ਅਸੀਂ ਸਹਿਯੋਗੀ ਸਾਥੀਆਂ ਦਾ ਫੇਰ ਧੰਨਵਾਦ ਕਰਦੇ ਹਾਂ। ਚੱਲ ਭਾਈ, ਵਾਹ ਜੀ ਵਾਹ। ਪਰਲਾ ਲਖਵੀਰ ਸਿੰਘ ਜੱਟ ਮਾਜਰੀ, ਪਰਲਾ ਬਲਦ ਲਖਵੀਰ ਸਿੰਘ ਜੱਟ ਮਾਜਰੀ, ਸਾਡੇ ਵੱਲ ਜਸਵੀਰ ਸਿੰਘ Jattpur, ਸੋਹਣ ਸਿੰਘ ਸ਼੍ਰੀ ਅਨੰਦਪੁਰ ਸਾਹਿਬ, ਗੁਰਨਾਮ ਸਿੰਘ ਜੀ ਬੇਈਹਾਰਾ। ਬਾਈ ਅਮਰੀਕ ਸਿੰਘ ਹੋਰਾਂ ਦਾ ਧੰਨਵਾਦ ਕਰਦਾ ਮੈਂ ਜੈਤੇ ਵਾਲੀਆਂ ਦਾ, ਅਮਰੀਕ ਸਿੰਘ ਜੈਤੇਵਾਲ। ਬਾਈ ਜੱਸਾ ਗੋਪਾਲਪੁਰ, ਉਹ ਵੀ ਲਾਈਵ ਖੇਡ ਦਾ ਆਨੰਦ ਮਾਣਦੇ ਆ। ਕਲਮ ਦੇ ਵੀ ਧਨੀ ਆ, ਗਊ ਦੇ ਜਾਇਆਂ ਤੇ ਵਧੀਆ ਗੀਤ ਵੀ ਲਿਖਿਆ ਉਹਨਾਂ ਨੇ। ਅੱਪ ਤਰਵੰਜਾ ਛਿਆਹਠ ਵੀ, ਤਰਵੰਜਾ ਸੈਕਿੰਡ ਛਿਆਹਠ ਪੁਆਇੰਟ।